ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਅਪਣਾਈ ਜ਼ੀਰੋ ਟੋਲਰੈਂਸ ਦੀ ਨੀਤੀ ਦੇ ਤਹਿਤ ਮਾਨਯੋਗ Chief Director Vigilance Bureau Punjab ਅ, ਵਿਜੀਲੈਂਸ ਬਿਊਰੋ ਵੱਲੋਂ ਰਿਸ਼ਵਤਖੋਰੀ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਦੌਰਾਨ ਵਿਜੀਲੈਂਸ ਬਿਊਰੋ ਰੇਂਜ ਬਠਿੰਡਾ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕਰਦਿਆਂ ਇੱਕ ਅ, ਕਲਰਕ ਨੂੰ ਵੀਹ ਹਜ਼ਾਰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਤੇ ਬਠਿੰਡਾ ਅ, ਵਿਜੀਲੈਂਸ ਬਿਊਰੋ ਰੇਂਜ ਬਠਿੰਡਾ ਦੀ ਟੀਮ ਨੇ ਅੱਜ ਨਗਰ ਕੌਂਸਲ ਦਾ ਜੂਨੀਅਰ ਸਹਾਇਕ ਸੁਰੇਸ਼ ਕੁਮਾਰ, ਜੋ ਕਿ ਇੱਕ ਵਿਧਵਾ ਔਰਤ ਤੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਲਈ ਪਾਸ ਹੋਈ ਰਾਸ਼ੀ ਨੂੰ ਦੇਣ ਦੇ ਲਈ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰਦਾ ਸੀ ਤੇ ਵਿਜੀਲੈਂਸ ਵੱਲੋਂ ਲਾਏ ਗਏ ਟਰੈਪ ਦੇ ਵਿੱਚ ਉਹ ਫਸ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਹੈ ਕਿ ਸੁਰੇਸ਼ ਕੁਮਾਰ ਖਿਲਾਫ ਮਾਮਲਾ ਜਗੀਰ ਕੌਰ ਪਤਨੀ ਸਵਰਗੀ ਬਲਜੀਤ ਸਿੰਘ, ਵਾਰਡ ਨੰਬਰ ਬਾਰਾਂ, ਗਲੀ ਨੰਬਰ ਇੱਕ, ਪ੍ਰੀਤ ਨਗਰ ਵੱਲੋਂ ਅ, ਦਰਜ ਕਰਵਾਇਆ ਗਿਆ ਸੀ। ਵਿਜੀਲੈਂਸ ਨੇ ਅ, ਦ- ਬੁਲਾਰੇ ਨੇ ਦੱਸਿਆ ਕਿ ਸ਼ਿਕਾਇਤਕਰਤਾ ਜਗੀਰ ਕੌਰ ਨੇ ਵਿਜੀਲੈਂਸ ਕੋਲ ਪਹੁੰਚ ਕੀਤੀ ਸੀ ਅਤੇ ਉਹ ਉਸ ਵੱਲੋਂ ਦੋਸ਼ ਲਾਇਆ ਸੀ ਕਿ ਭਾਰਤ ਸਰਕਾਰ ਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਮਕਾਨ ਬਣਾਉਣ ਲਈ ਅ, ਅਰਜ਼ੀ ਲਾਈ ਗਈ ਸੀ। ਇਸ ਯੋਜਨਾ ਤਹਿਤ ਦੋ ਹਜ਼ਾਰ ਚੌਵੀ ਵਿੱਚ ਦੋ ਕਿਸ਼ਤਾਂ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਤੀਜੀ ਕਿਸ਼ਤ ਵੀਹ ਹਜ਼ਾਰ ਰੁਪਏ ਅਤੇ ਚੌਥੀ ਕਿਸ਼ਤ ਤੀਹ ਹਜ਼ਾਰ ਰੁਪਏ ਸਤਾਈ ਇੱਕ ਪੱਚੀ ਨੂੰ ਖਾਤੇ ਵਿੱਚ ਆਏ ਸੀ ਤੇ ਨਗਰ ਕੌਂਸਲ ਵਿਖੇ ਉਸ ਦੇ ਕੇਸ ਨੂੰ ਡੀਲ ਕਰਦਾ ਸੁਰੇਸ਼ ਕੁਮਾਰ ਕਲਰਕ ਕਾਫੀ ਵਾਰ ਬਾਜ਼ਾਰ 'ਚ ਮਿਲਿਆ ਤੇ ਘਰ ਵੀ ਆਇਆ ਤੇ ਹਰ ਵਾਰ ਕਹਿਣ ਲੱਗਦਾ ਕਿ ਤੁਹਾਡੇ ਖਾਤੇ ਵਿੱਚ ਸਾਰੇ ਪੈਸੇ ਪਵਾ ਦਿੱਤੇ ਹੈ ਤੇ ਹੁਣ ਤੁਸੀਂ ਪੰਜਾਹ ਹਜ਼ਾਰ ਰੁਪਏ ਮੈਨੂੰ ਦੇ ਦਿਓ। ਤੇ ਉਸਨੇ ਅ, ਮਿਤੀ ਬਾਈ ਦੋ ਦੋ ਹਜ਼ਾਰ ਪੱਚੀ ਨੂੰ ਸੁਰੇਸ਼ ਕੁਮਾਰ ਕਲਰਕ ਉਸਦੇ ਘਰ ਆਇਆ, ਅ, ਬਾਈ ਫਰਵਰੀ ਨੂੰ ਉਸਦੇ ਘਰ ਆਇਆ ਤੇ ਘਰ ਆ ਕੇ ਕਹਿਣ ਲੱਗਾ ਕਿ ਤੁਹਾਡਾ ਕੰਮ ਪਹਿਲ ਦੇ ਆਧਾਰ ਤੇ ਕੀਤਾ, ਇਸ ਲਈ ਪੰਜਾਹ ਹਜ਼ਾਰ ਰੁਪਏ ਦੇ ਦਿਓ। ਮਿੰਨਤ ਤਰਲਾ ਕਰਨ ਤੇ ਸੁਰੇਸ਼ ਕੁਮਾਰ ਜੂਨੀਅਰ ਸਹਾਇਕ ਕਿਸ਼ਤਾਂ ਵਿੱਚ ਅ, ਰਿਸ਼ਵਤੀ ਲੈਣ ਦੀ ਰਾਜੀ ਹੋ ਗਿਆ ਤੇ ਪਹਿਲੀ ਕਿਸ਼ਤ ਵਜੋਂ ਵੀਹ ਹਜ਼ਾਰ ਰੁਪਏ ਬਤੌਰ ਰਿਸ਼ਵਤ ਲੈਣ ਲਈ ਸਹਿਮਤ ਹੋ ਗਿਆ। ਸ਼ਿਕਾਇਤਕਰਤਾ ਵੱਲੋਂ ਇੱਕ ਦੋ ਦਿਨਾਂ ਤੱਕ ਰਿਸ਼ਵਤ ਦੇਣ ਦਾ ਝੂਠਾ ਵਾਅਦਾ ਕੀਤਾ। ਉਕਤ ਗੱਲਬਾਤ ਦੀ ਮੋਬਾਈਲ ਰਿਕਾਰਡਿੰਗ ਜਿਹੜੀ ਹੈ ਉਹ ਵੀ ਵਿਜੀਲੈਂਸ ਨੂੰ ਦਿੱਤੀ। ਵਿਜੀਲੈਂਸ ਦੇ ਬੁਲਾਰੇ ਨੇ ਉਕਤ ਖੁਲਾਸਾ ਕਰਦਿਆਂ ਕਿਹਾ ਕਿ ਅੱਜ ਸੁਰੇਸ਼ ਕੁਮਾਰ ਜਗੀਰ ਕੌਰ ਪਾਸੋਂ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਹਾਸਲ ਕਰਦੇ ਹੋਏ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ ਹੈ। ਮਲੋਟ ਨਗਰ ਕੌਂਸਲ ਦਾ ਸਹਾਇਕ ਕਲਰਕ ਸੁਰੇਸ਼ ਕੁਮਾਰ ਵਿਜੀਲੈਂਸ ਦੇ ਅੜਿੱਕੇ ਚੜ੍ਹਿਆ ਹੈ ਤੇ ਵਿਜੀਲੈਂਸ ਨੇ ਇੱਕ ਵਿਧਵਾ ਔਰਤ ਦੀ ਸ਼ਿਕਾਇਤ ਤੇ ਸੁਰੇਸ਼ ਕੁਮਾਰ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ।
ਮਾਮਲਾ ਮਾਮਲਾ ਜੀ?
ਮਾਮਲਾ ਕੀ ਹੈਗਾ?
ਇਹ ਜੀ ਜਗੀਰ ਕੌਰ ਨਾਂ ਦੀ ਇੱਕ ਮਲੋਟ ਦੀ ਰਹਿਣ ਵਾਲੀ ਲੇਡੀ ਸੀ, ਉਹਦਾ ਇੰਦਰਾ ਪ੍ਰਧਾਨ ਮੰਤਰੀ ਯੋਜਨਾ ਤਹਿਤ ਮਕਾਨ ਬਣਾਉਣ ਲਈ ਡੇਢ ਲੱਖ ਰੁਪਈਆ ਆਇਆ ਸੀ। ਇਹ ਜਿਹੜਾ ਕਲਰਕ ਸੁਰੇਸ਼ ਕੁਮਾਰ ਸੀ, ਉਹਦੀ ਸਾਰੀ ਪੇਮੈਂਟ ਹੋ ਗਈ ਸਤਾਈ ਜਨਵਰੀ ਨੂੰ। ਉਹਦੇ ਚੋਂ ਕਹਿੰਦਾ ਸੀ ਮੈਨੂੰ ਪੰਜਾਹ ਹਜ਼ਾਰ ਰੁਪਈਆ ਦੇ, ਤੇ ਜਿਹੜੀ ਪਹਿਲੀ ਕਿਸ਼ਤ ਅੱਜ ਵੀਹ ਹਜ਼ਾਰ ਰੁਪਏ ਲੈਂਦੇ ਨੂੰ ਅਸੀਂ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਕਾਬੂ।
ਓਕੇ ਸਰ, ਰਿਮਾਂਡ ਕੋਈ?
ਕੋਈ ਰਿਮਾਂਡ ਲੈ?
ਹਾਂਜੀ, ਉਹ ਕੱਲ੍ਹ ਨੂੰ ਪੇਸ਼ ਕਰਾਂਗੇ।
ਓਕੇ।